ਇੱਕ ਗੱਲ ਕਹੀ ਸੀ ਕਿ ਅਗਲਾ ਪ੍ਰੋਗਰਾਮ ਕੀ ਹੋਊਗਾ ਛੋਡੇ ਨਹੀਂ ਵੀ ਸਰਪ੍ਰਾਈਜ਼ ਤੇ ਪ੍ਰਸ਼ਾਸਨ ਲਈ ਵੀ ਤੇ ਸਰਪ੍ਰਾਈਜ਼ ਜਿਹੜਾ ਦੇਣਾ ਸੀ ਆਪਾਂ ਦੇ ਚੁੱਕੇ ਆ ਮੀਤਹਿਰ ਸਾਹਿਬ ਯਾਦ ਰੱਖੋ ਛੋਡੇ ਦਰਵਾਜੇ 'ਚ ਅੱਜ ਧੱਕੇ ਪਏ ਨੇ ਅਧਿਕਾਰਕ ਨੂੰ ਤੁਸੀਂ ਤੁਸੀਂ ਦਿੱਲੀ ਮਾਡਲ ਵਾਲਿਓ ਉਹ ਦਿੱਲੀ ਮਾਡਲ ਵਾਲਿਓ ਛੋਡੇ ਦਰਵਾਜੇ 'ਚ ਅੱਜ ਅਧਿਕਾਰਕਾਂ ਨੂੰ ਧੱਕੇ ਪਏ ਨੇ ਸ਼ਰਮ ਆਉਣੀ ਚਾਹੀਦੀ ਆ ਮੀਤਹਿਰ ਤੇਰੇ ਘਰ ਦੇ ਮੂਰੇ ਅਧਿਆਪਕਾਂ ਨੂੰ ਧੱਕੇ ਮਾਰੇਗਾ ਚੇਂਜ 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 ਤੁਜੀ ਗੱਲ ਅੱਜ ਝੁੱਠਾਂ ਦੀ ਪੰਡ ਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਅਧਿਆਪਕਾਂ ਨੂੰ ਸੜਕਾਂ ਤੇ ਰੋਲ ਕੇ ਲਾਰੇ ਲਾ ਕੇ ਇਥੋਂ ਦਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਗੱਲਬਾਤ ਚੱਲਦੀ ਆ ਜੀ ਮੀਟਿੰਗ ਲੈ ਕੇ ਆ ਰਹੇ ਆ ਹੁਣ ਪਤਾ ਲੱਗਦਾ ਕਿਹੜੀ ਗੱਲ ਸੋਟੀ ਚੱਲਦੀ ਹੈਗੀ ਆ ਤੇ ਜਿਹੜੇ ਪੁਸਤ ਮਲਾਜਮਾਂ ਨੇ ਸਾਡੇ ਇਧਿਹਾਫਕਾਂ ਨੂੰ ਧੱਕੇ ਮਾਰੇ ਯਾਦ ਰੱਖੋ 11% ਗੀਏ ਛੋਟਾ ਦੱਬਿਆ ਹੋਇਆ ਭੁੱਲ ਨਾ ਜਾਇਓ ਇਸ ਗੱਲ ਨੂੰ ਜਿਹੜੇ 17 ਜੁਲਾਈ 2020 ਤੋਂ ਬਾਅਦ ਭਰਤੀ ਮਲਾਜਮ ਛੋਟੇ ਤੇ ਕੇਂਦਰ ਤੋਂ ਵੀ ਹੀਠਾਂ ਤਨਖਾਹ ਸਕੇ ਲਾ ਦਿੱਤੇ ਪੁਰਾਣੀ ਪੈਨਸ਼ਨ ਸੋਨੂੰ ਵੀ ਨਹੀਂ ਦਿੱਤੀ ਇਸ ਕਰਕੇ ਧੱਕੇ ਮਾਰਨ ਲੱਗਿਆ ਥੋੜਾ ਸੋਚ ਲਿਆ ਕਰੋ ਕਿ ਨੀਚੇ ਪੱਕਾ ਹੈਗਾ ਕਿਸੇ ਅਧਿਆਪਕ ਦਾ ਸਿਰ ਫਟ ਗਿਆ ਕਿਸੇ ਦੀ ਜਾਨ ਚਲੀ ਗਈ ਤਾਂ ਸੋਨੂੰ ਭਾਵੇਂ ਕੋਈ ਪ੍ਰੋਮੋਸ਼ਨ ਮਿਲੇ ਨਾ ਮਿਲੇ ਪਰ ਪੰਜਾਬ ਦੇ ਅਧਿਆਪਕ ਇਸ ਤਰ੍ਹਾਂ ਦਾ ਅੰਦੋਲਨ ਕਰਨਗੇ ਕਿ ਸੋਡੀਆਂ ਫਿੱਤੀਆਂ ਜਰੂਰ ਲੈ ਜਾਣਗੇ ਨੋਕ ਇਕਤਾਬ ਜਿੰਦਾਬਾਦ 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 ਜੀ ਸਰਕਾਰ ਮਰਦਾਬਾਦ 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 ਕਿ ਨਾ ਰਹੂ ਜੋ ਤੇ ਆਪਕਾ ਨਾ ਰਖਿਆ ਮੁਦਦ ਕਿ ਨਾ ਰਹਾ ਅਗਲੀ ਗੱਲ ਡੀਟੀਐਫ ਬਰੇ ਭਲੇਖਾ ਨਾ ਰਖਿਓ ਕਿਹ 100 ਬੰਦਾ ਤੇ 100 ਬੰਦੇ ਮੈਂ ਤੁਸੀਂ ਜਾ ਕੇ ਇਹਨੂੰ ਖੰਡਾਰ ਦੋਗੇ ਤੇ ਪਿੱਛੇ ਕੁਛ ਨਹੀਂ ਡੀਟੀਐਫ ਦਾ ਇਤਿਹਾਸ ਪੜੋ ਇਤਿਹਾਸ ਪੜੋ ਡੀਟੀਐਫ ਅੱਜ ਕੱਲਾ ਬਰਨਾਲੇ ਨਹੀਂ ਚੱਬੇ ਵਾਲ ਵੀ ਬੈਠੇ ਨੇ ਸਾਡੇ ਸਾਥੀ ਇਸ ਤੋਂ ਇਲਾਵਾ ਅਸੀਂ ਜੁੜੇ ਹੋਇਆ ਉਹਨਾ ਦੇਸ਼ ਦੀਆਂ ਤੇ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਨਾ ਸੱਚੋ ਤੁਹਾਡੇ ਤੂਹਾਂ ਘੜ ਦੋ ਮੀਤੇਰ ਸਾਹਿਬ ਜਿੰਦਾਬਾਦ ਜਿੰਦਾਬਾਦ ਅਗਲੀ ਗੱਲ ਅਸੀਂ ਇੱਥੇ ਇਕੱਲਾ ਅਧਿਆਪਕਾਂ ਦੇ ਮਸਲੇ ਨਹੀਂ ਲੈ ਕੇ ਆਏ ਡੀਟੀਐਫ ਵਿਦਿਆਰਥੀਆਂ ਦੇ ਮਸਲੇ ਸਿੱਖਿਆ ਨਾਲ ਜੁੜੇ ਹੋਏ ਮਸਲੇ ਜਿਹੜਾ ਮੋਦੀ ਦੀ ਸਿੱਖਿਆ ਨੀਤੀ ਲਾਗੂ ਕਰ ਰਿਹਾ ਪੰਜਾਬ ਸਰਕਾਰ ਇੱਥੇ ਇਹਨਾਂ ਦਾ ਸਿੱਖਿਆ ਮੰਤਰੀ ਹਰਜੋਤ ਵੈਸ ਉਹ ਸਿੱਖਿਆ ਨੀਤੀ ਦੇ ਖਿਲਾਫ ਆਸੀ ਸੀਪੀ ਨਾਂ ਦਾ ਗੈਰ ਵਿਗਿਆਨਿਕ ਪ੍ਰੋਜੈਕਟ ਜਿਹਦੇ ਨਾਂ ਤੇ ਜਿੱਥੇ ਸਿੱਖਿਆ ਨੀਤੀ ਲਾਗੂ ਕੀਤੀ ਜਾ ਰਹੀ ਹੈ ਉੱਥੇ ਅਧਿਆਪਕਾਂ ਤੇ ਤੌਹਸ ਜਮਾਈ ਜਾ ਰਹੀ ਆ ਸੋ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਸਿੱਖਿਆ ਦੇ ਵਿੱਚ ਦਿੱਲੀ ਮਾਡਲ ਲਾਗੂ ਕਰਨ ਦਾ ਇਹਨਾਂ ਨੇ ਐਲਾਨ ਕੀਤਾ ਸੀ ਆ ਦਿੱਲੀ ਮਾਡਲ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਅਧਿਆਪਕ ਹੋਣ ਪੰਜਾਬ ਦੇ ਲੋਕ ਹੋਣ ਇਹਦੇਸ ਵੀਡੀਓ ਤੇ ਰਹੇ ਭਾਵੇਂ ਸੁਣ ਰਹੇ ਹੁਣ ਦਿੱਲੀ ਮਾਡਲ ਇਹੋ ਹੈ ਕਿ ਤੁਹਾਡੇ ਦਰਵਾਜੇ ਤੇ ਅਸੀਂ ਆਈਏ ਤੁਸੀਂ ਧੱਕੇ ਮਾਰੋ ਕੋਈ ਅਧਿਆਪਕ ਨਹੀਂ ਹੈ ਅੱਤਵਾਦੀ ਥੋੜੀ ਨੇ ਸਾਡੀ ਜੇਬ ਚ ਪੈਨ ਨਿਕਲ ਸਕਦਾ ਹੈ ਡੈਰੀ ਨਿਕਲ ਸਕਦੀ ਹੈ ਝੰਡਾ ਨਿਕਲ ਸਕਦਾ ਕੋਈ ਇੱਥੇ ਹਥਿਆਰ ਥੋੜੀ ਚੁੱਕੀ ਫਿਰਦੇ ਜਿਹੜਾ ਕੰਮ ਕਰਨ ਦੀ ਲੋੜ ਹੈਗੀ ਆ ਪੰਜਾਬ ਦੇ ਵਿੱਚ ਕਿਹਾ ਸੀ ਨਸ਼ੇ ਬੰਦ ਕਰਾਂਗੇ ਉੱਥੇ ਤਾਂ ਤੁਹਾਡੇ ਤੋਂ ਸੁਭਾਅ ਉੱਡੀ ਨਹੀਂ ਹੈ ਤੁਸੀਂ ਕਿਹਾ ਗੈਰ ਕਾਨੂੰਨੀ ਮਾਈਨਿੰਗ ਰੋਕਾਂਗੇ ਉੱਥੋਂ ਤਾਂ ਸਵਾਹ ਉੱਡੀ ਨਹੀਂ ਹੈ ਤੁਸੀਂ ਕਿਹਾ ਪੰਜਾਬ ਦਾ ਖਜ਼ਾਨਾ ਭਰਾਂਗੇ ਉੱਥੇ ਤਾਂ ਸਵਾਹ ਉੱਡੀ ਨਹੀਂ ਹੈ ਛੋਡੇ ਤੋਂ ਗੱਲਾਂ ਕਰਦੇ ਹੋ ਤੁਸੀਂ ਦਿੱਲੀ ਮੋਡਲ ਦੀਆਂ ਰੰਗਲੇ ਪੰਜਾਬ ਦੀਆਂ ਜੇ ਇਸ ਤਰ੍ਹਾਂ ਦਾ ਰੰਗਲਾ ਪੰਜਾਬ ਆ ਸਾਨੂੰ ਨਹੀਂ ਚਾਹੀਦਾ ਜਿਹੜਾ ਪੰਜਾਬ ਹੈਗਾ ਉਹੀ ਛੱਡ ਦਿਓ ਤੁਸੀਂ ਸੋ ਅਧਿਆਪਕ ਸਾਥੀਓ ਆਪਾਂ ਡੀਟੀਐਫ ਹਮੇਸ਼ਾ اس گل چ یقین رکھ دیئے کہ جے سرکار گل بات لئی بلوندی ہے گل بات وی کران گے پر ਅਸੀਂ ਕੋਈ ਪਿਠਾਰੀ ਨਹੀਂ ਹੈ ਕਿ ਅਸੀਂ ਉੱਥੇ ਬੈਠੇ ਰਹੀਏ ਤੇ ਤੁਸੀਂ ਮੀਟਿੰਗ ਮੀਟਿੰਗ ਕਰਦੇ ਰਹੋ ਦੇਣੀ ਹੋਈ ਦੇ ਦਿਓ ਮੀਟਿੰਗ ਅਸੀਂ میتھیر ਸਾਹਿਬ ਛੋਡੇ ਦਰਵਾਜੇ ਤੇ ਛੋਡੇ ਮੁੱਖ ਮੰਤਰੀ ਸਾਹਿਬ ਦਾ ਛੋਡੀ ਪੂਰੀ ਸਰਕਾਰ ਦਾ ਪੁਤਲਾ ਫੁੱਕ ਕੇ ਜਾ ਰਹਿਆ ਯਾਦ ਰੱਖਿਓ ਇਸ ਗੱਲ ਨੂੰ ਕਿ ਪੰਜਾਬ ਦੇ ਅਧਿਕਾਰਤਾਏ ਸੀ ਸਿੱਟਾ ਕੈ ਮਾਰ ਕੇ ਉਹਨਾਂ ਨੂੰ ਆਪਣੇ ਦਰਵਾਜ਼ੇ ਤੋਂ ਲਾਂਬੇ ਕੀਤਾ ਇਸ ਤਰ੍ਹਾਂ ਤਾਂ ਕੋਈ ਸੱਤ ਬਗਾਨੇ ਇਹ ਨਹੀਂ ਕਰਦਾ ਸੋ ਉਹ ਤਾਂ ਵੋਟਾਂ ਪਾ ਕੇ ਸੱਤਾ ਚ ਲੈ ਜਾਂਦਾ ਹੈਗਾ ਇਸ ਕਰਕੇ ਜੋ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਰਨਾਲਾ ਪ੍ਰਸ਼ਾਸਨ ਨੇ ਕਿ ਉਹ ਸਿਵਲ ਤੇ ਪੁਲਿਸ ਹੈਗਾ ਜਿਸ ਤਰ੍ਹਾਂ ਅਧਿਆਪਕਾਂ ਨੂੰ ਬੇਵਕੂਫ ਬਣਾਉਣ ਦਾ ਜਿਸ ਤਰ੍ਹਾਂ ਅਧਿਆਪਕਾਂ ਦੀ ਸਵੇਰੇ ਗ੍ਰਿਫਤਾਰੀ ਤੇ ਸ਼ਾਮ ਨੂੰ ਧੱਕੇ ਮਾਰ ਕੇ ਅਧਿਆਪਕਾਂ ਨੂੰ ਸੁਟਿਆ ਗਿਆ ਹੈ ਤਾਂ ਇਹ ਸਰਕਾਰ ਨੂੰ ਹੁਣ ਜਵਾਬ ਅਸੀਂ ਪੂਰੇ ਪੰਜਾਬ 'ਚ ਦੇਵਾਂਗੇ ਤੇ ਡੀਟੀਐਫ ਵੱਲੋਂ ਅਸੀਂ ਐਲਾਨ ਕਰਦੇ ਆ ਜਿਹੜੀ ਭਾਜੀ ਤੁਸੀਂ ਪਾਈ ਯਾਰ ਇਹਦਾ 21 ਦੇ 51 ਕਰਕੇ ਮੋੜਾਂਗੇ ਅੱਜ ਅਸੀਂ ਕੁੱਤਨਾ ਭੁੱਕ ਕੇ ਜਾ ਰਹੇ ਆ ਤੇ ਲੱਤ ਮਾਰਦੇ ਸੋਡੀਅਮ ਮੀਟਿੰਗਾਂ ਦੇ ਦੇਣੀ ਹੋਇਓ ਕੱਲ੍ਹ ਦੇਖੋ ਕਰ ਲਾਂਗੇ ਨਹੀਂ ਅਸੀਂ ਕੋਈ ਮੀਟਿੰਗ ਨਹੀਂ ਕਰਾਂਗੇ ਬਰਨਾਲਾ ਪ੍ਰਸ਼ਾਸਨ ਮੁਰਦਾਬਾ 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 ਬਰਨਾਲਾ ਪ੍ਰਸ਼ਾਸਨ ਮੁਰਦਾਬਾ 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 Jump! Go! Jump go.